ਜਲੰਧਰ ਬਣਦਾ ਜਾ ਰਿਹਾ ਹੈ ਦੇਹ ਵਪਾਰ ਦਾ International ਅੱਡਾ। ਵਿਦੇਸ਼ੀ ਲੜਕੀਆਂ ਦਾ ਹੋ ਰਿਹਾ ਜਿਸਮ ਫਰੋਸ਼ੀ ਦਾ ਧੰਦਾ। ਜਲੰਧਰ ਦੇ ਗੜਾ ਰੋਡ ਤੇ ਚੱਲ ਰਿਹਾ ਧੰਦਾ। ਤਿੰਨ ਹਜ਼ਾਰ ਤੋਂ ਪੰਜ ਹਜ਼ਾਰ ਤੱਕ ਲੱਗ ਰਿਹਾ ਰੇਟ। ਅੱਖਾਂ ਬੰਦ ਕਰ ਕਿਉਂ ਬੈਠੀ ਜਲੰਧਰ ਪੁਲਿਸ? ਕੀ ਹੋਈ ਹੈ ਵੱਡੀ ਸੈਟਿੰਗ? ਪਹਿਲਾਂ ਬੱਸ ਸਟੈਂਡ ਬਾਹਰ, ਹੁਣ ਹੋਰ ਥਾਵਾਂ ਤੇ ਧੰਦਾ। ਜਲੰਧਰ ਸ਼ਹਿਰ ਜਿਸਮ ਫਰੋਸ਼ੀ ਦੇ ਧੰਦੇ ਦਾ International ਅੱਡਾ ਬਣਦਾ ਜਾ ਰਿਹਾ ਹੈ, ਜਿੱਥੇ ਜਲੰਧਰ ਦੇ ਬੱਸ ਸਟੈਂਡ ਦੇ ਬਾਹਰ ਇਹ ਧੰਦਾ ਚੱਲਦਾ ਸ਼ਰੇਆਮ ਵਿਖਾਈ ਦਿੰਦਾ ਸੀ ਤੇ ਹੁਣ ਇਸ 'ਚ ਵਿਦੇਸ਼ੀ ਲੜਕੀਆਂ ਵੀ ਸ਼ਾਮਲ ਹੋ ਗਈਆਂ ਨੇ। ਸੂਤਰਾਂ ਮੁਤਾਬਕ ਜਲੰਧਰ ਦੇ ਗੜਾ ਰੋਡ ਤੇ ਬਣੇ ਕਈ ਸਪਾ ਸੈਂਟਰ ਅਤੇ ਸਲੂਨ ਇਸ ਕੰਮ 'ਚ ਵਧਾਵਾ ਦੇ ਰਹੇ ਨੇ। ਇਹਨਾਂ ਸਪਾ ਸੈਂਟਰਾਂ ਦੇ ਸਲੂਨਾਂ 'ਚ ਥਾਈਲੈਂਡ, ਫਿਲੀਪੀਨ ਅਤੇ ਹੋਰ ਦੇਸ਼ਾਂ ਦੀਆਂ ਲੜਕੀਆਂ ਤੋਂ ਜਿਸਮ ਫਰੋਸ਼ੀ ਦਾ ਧੰਦਾ ਕਰਵਾਇਆ ਜਾਂਦਾ ਹੈ ਅਤੇ ਅਮੀਰ ਜ਼ਾਦਿਆਂ ਨੂੰ ਇਹ ਸਰਵਿਸ ਦਿੱਤੀ ਜਾਂਦੀ ਹੈ, ਜਿਸ ਦਾ ਰੇਟ ਤਿੰਨ ਹਜ਼ਾਰ ਤੋਂ ਪੰਜ ਹਜ਼ਾਰ ਰੁਪਏ ਪਰ ਸ਼ਾਟ ਲਿਆ ਜਾਂਦਾ ਹੈ। ਸੂਤਰਾਂ ਤੋਂ ਇਹ ਵੀ ਪਤਾ ਲੱਗਾ ਹੈ ਕਿ ਕਿਸੇ ਸਰਕਾਰੀ ਬੈਂਕ ਦੇ ਉੱਪਰ ਜਾਂ ਉਸ ਦੇ ਕੋਲ ਇੱਕ ਸਲੂਨ ਦਾ ਮਾਲਕ ਜਾਂ ਸਲੂਨ ਦੀ ਆੜ 'ਚ ਇਹ ਧੰਦਾ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ ਹੈ। ਪਰ ਇਹ ਹੈਰਾਨੀ ਦੀ ਗੱਲ ਹੈ ਕਿ ਵਿਦੇਸ਼ੀ ਲੜਕੀਆਂ ਜਲੰਧਰ 'ਚ ਜਿਸਮ ਫਰੋਸ਼ੀ ਦਾ ਧੰਦਾ ਕਰ ਰਹੀਆਂ ਨੇ, ਪਰ ਸ਼ਾਇਦ ਜਲੰਧਰ ਪੁਲਿਸ ਨੂੰ ਕੋਈ ਖਬਰ ਨਹੀਂ ਹੈ, ਜਾਂ ਤਾਂ ਜਲੰਧਰ ਪੁਲਿਸ ਕਿਸੇ ਸੈਟਿੰਗ ਤਹਿਤ ਖੁਦ ਅੱਖਾਂ ਬੰਦ ਕਰਕੇ ਬੈਠੀ ਹੋਈ ਹੈ। ਖੈਰ, ਹੁਣ ਇਸ ਪਿੱਛੇ ਕਿੰਨਾ ਸੱਚ ਹੈ ਤਾਂ ਪੁਲਿਸ ਹੀ ਜਾਣੇ, ਪਰ ਜਲੰਧਰ ਸ਼ਹਿਰ ਵਿੱਚ ਦਿੱਲੀ, ਗੁੜਗਾਉਂ, ਨੋਇਡਾ ਵਾਲਾ ਜਿਸਮ ਫਰੋਸ਼ੀ ਧੰਦੇ ਵਾਲਾ ਲੇਵਲ ਚੱਲ ਰਿਹਾ ਹੈ। Bureau report, Tehlka Punjabi T V. Jalandhar ਬਣਦਾ ਜਾ ਰਿਹਾ ਹੈ ਦੇਹ ਵਪਾਰ ਦਾ International ਅੱਡਾ। ਵਿਦੇਸ਼ੀ ਲੜਕੀਆਂ ਦਾ ਹੋ ਰਿਹਾ ਜਿਸਮ ਫਰੋਸ਼ੀ ਦਾ ਧੰਦਾ। ਜਲੰਧਰ ਦੇ ਗੜਾ ਰੋਡ ਤੇ ਚੱਲ ਰਿਹਾ ਧੰਦਾ। ਤਿੰਨ ਹਜ਼ਾਰ ਤੋਂ ਪੰਜ ਹਜ਼ਾਰ ਤੱਕ ਲੱਗ ਰਿਹਾ ਰੇਟ। ਅੱਖਾਂ ਬੰਦ ਕਰ ਕਿਉਂ ਬੈਠੀ ਜਲੰਧਰ ਪੁਲਿਸ? ਕੀ ਹੋਈ ਹੈ ਵੱਡੀ ਸੈਟਿੰਗ? ਪਹਿਲਾਂ ਬੱਸ ਸਟੈਂਡ ਬਾਹਰ, ਹੁਣ ਹੋਰ ਥਾਵਾਂ ਤੇ ਧੰਦਾ। ਜਲੰਧਰ ਸ਼ਹਿਰ ਜਿਸਮ ਫਰੋਸ਼ੀ ਦੇ ਧੰਦੇ ਦਾ International ਅੱਡਾ ਬਣਦਾ ਜਾ ਰਿਹਾ ਹੈ, ਜਿੱਥੇ ਜਲੰਧਰ ਦੇ ਬੱਸ ਸਟੈਂਡ ਦੇ ਬਾਹਰ ਇਹ ਧੰਦਾ ਚੱਲਦਾ ਸ਼ਰੇਆਮ ਵਿਖਾਈ ਦਿੰਦਾ ਸੀ ਤੇ ਹੁਣ ਇਸ 'ਚ ਵਿਦੇਸ਼ੀ ਲੜਕੀਆਂ ਵੀ ਸ਼ਾਮਲ ਹੋ ਗਈਆਂ ਨੇ। ਸੂਤਰਾਂ ਮੁਤਾਬਕ ਜਲੰਧਰ ਦੇ ਗੜਾ ਰੋਡ ਤੇ ਬਣੇ ਕਈ ਸਪਾ ਸੈਂਟਰ ਅਤੇ ਸਲੂਨ ਇਸ ਕੰਮ 'ਚ ਵਧਾਵਾ ਦੇ ਰਹੇ ਨੇ। ਇਹਨਾਂ ਸਪਾ ਸੈਂਟਰਾਂ ਦੇ ਸਲੂਨਾਂ 'ਚ ਥਾਈਲੈਂਡ, ਫਿਲੀਪੀਨ ਅਤੇ ਹੋਰ ਦੇਸ਼ਾਂ ਦੀਆਂ ਲੜਕੀਆਂ ਤੋਂ ਜਿਸਮ ਫਰੋਸ਼ੀ ਦਾ ਧੰਦਾ ਕਰਵਾਇਆ ਜਾਂਦਾ ਹੈ ਅਤੇ ਅਮੀਰ ਜ਼ਾਦਿਆਂ ਨੂੰ ਇਹ ਸਰਵਿਸ ਦਿੱਤੀ ਜਾਂਦੀ ਹੈ, ਜਿਸ ਦਾ ਰੇਟ ਤਿੰਨ ਹਜ਼ਾਰ ਤੋਂ ਪੰਜ ਹਜ਼ਾਰ ਰੁਪਏ ਪਰ ਸ਼ਾਟ ਲਿਆ ਜਾਂਦਾ ਹੈ। ਸੂਤਰਾਂ ਤੋਂ ਇਹ ਵੀ ਪਤਾ ਲੱਗਾ ਹੈ ਕਿ ਕਿਸੇ ਸਰਕਾਰੀ ਬੈਂਕ ਦੇ ਉੱਪਰ ਜਾਂ ਉਸ ਦੇ ਕੋਲ ਇੱਕ ਸਲੂਨ ਦਾ ਮਾਲਕ ਜਾਂ ਸਲੂਨ ਦੀ ਆੜ 'ਚ ਇਹ ਧੰਦਾ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ ਹੈ। ਪਰ ਇਹ ਹੈਰਾਨੀ ਦੀ ਗੱਲ ਹੈ ਕਿ ਵਿਦੇਸ਼ੀ ਲੜਕੀਆਂ ਜਲੰਧਰ 'ਚ ਜਿਸਮ ਫਰੋਸ਼ੀ ਦਾ ਧੰਦਾ ਕਰ ਰਹੀਆਂ ਨੇ, ਪਰ ਸ਼ਾਇਦ ਜਲੰਧਰ ਪੁਲਿਸ ਨੂੰ ਕੋਈ ਖਬਰ ਨਹੀਂ ਹੈ, ਜਾਂ ਤਾਂ ਜਲੰਧਰ ਪੁਲਿਸ ਕਿਸੇ ਸੈਟਿੰਗ ਤਹਿਤ ਖੁਦ ਅੱਖਾਂ ਬੰਦ ਕਰਕੇ ਬੈਠੀ ਹੋਈ ਹੈ। ਖੈਰ, ਹੁਣ ਇਸ ਪਿੱਛੇ ਕਿੰਨਾ ਸੱਚ ਹੈ ਤਾਂ ਪੁਲਿਸ ਹੀ ਜਾਣੇ, ਪਰ ਜਲੰਧਰ ਸ਼ਹਿਰ ਵਿੱਚ ਦਿੱਲੀ, ਗੁੜਗਾਉਂ, ਨੋਇਡਾ ਵਾਲਾ ਜਿਸਮ ਫਰੋਸ਼ੀ ਧੰਦੇ ਵਾਲਾ ਲੇਵਲ ਚੱਲ ਰਿਹਾ ਹੈ। Bureau report, Tehlka Punjabi T V.